ਅਕਾਲ ਜੀ, ਸਤਿ ਸ਼੍ਰੀ ਅਕਾਲ ਬੁਲਾਓ ਜੱਪੂ।
ਸਤਿ ਸ਼੍ਰੀ ਅਕਾਲ।
ਆਜੋ ਜੀ, ਸਵਾਗਤ ਹੈ ਤੁਹਾਡਾ ਸਾਡੇ ਬਲੌਗ 'ਚ, ਹਨਾ? ਜਪਜੀ ਕਿੱਧਰ ਚੱਲੀ ਆ? ਘੁੰਮੀਆਂ ਕਰਨ।
ਘੁੰਮਿਆ।
ਡੇਢ ਵਜੇ ਦਾ ਟਾਈਮ ਹੋ ਗਿਆ ਦੁਪਹਿਰ ਦਾ ਤੇ ਆਹ ਦੇਖੋ ਜਪਜੀ ਅੱਜ ਤਿਆਰ ਹੋਈ ਆ। ਪੋਨੀ ਦਿਖਾਈ ਜੱਪੂ ਤੇਰੀ। ਵਾਓ, ਜਪਜੀ ਨੇ ਸਿਰ ਬਹਾਇਆ ਤੇ ਜਪਜੀ ਦੀ ਡਰੈਸ। ਜੱਪੂ ਦੂਰ ਨੂੰ ਹੋਈ ਥੋੜਾ ਜਿਹਾ, ਪਿੱਛੇ ਨੂੰ, ਪਿੱਛੇ ਨੂੰ, ਪਿੱਛੇ ਨੂੰ, ਪਿੱਛੇ ਨੂੰ, ਪਿੱਛੇ ਨੂੰ। ਆਹ ਦੇਖੋ ਜਪਜੀ ਦੇ ਸ਼ੂਜ਼, ਜਪਜੀ ਦੇ ਸ਼ੂਜ਼ ਤੇ ਜਪਜੀ ਦੀ ਡਰੈਸ। ਵਾਹ ਜੀ ਵਾਹ, ਵਾਹ ਜੱਪੂ, ਬਹੁਤ ਪਿਆਰੀ ਲੱਗਦੀ ਹੈ ਮੋਟੋ। ਆ ਖੜੇ ਆ sardar ji, ਪਾਪਾ ਹੀ ਪਰੀ ਕੈਪ ਲੈ ਕੇ ਜਾ ਰਹੀ ਹੈ ਕਿਉਂਕਿ ਅੱਜ ਧੁੰਦ ਹੈ। ਰਾਤ ਬਹੁਤ ਧੁੰਦ ਸੀ ਗਾਇਜ਼ ਤੇ ਹਜੇ ਤੱਕ ਧੁੱਪ ਨਹੀਂ ਨਿਕਲੀ, ਹਲਕੀ ਜੀ ਕਿਨਮਿਨ ਦੱਸੀ ਹੋਈ ਸੀ। ਤੇ ਹੁਣ ਇਹ ਚੱਲੇ ਨੇ, ਦੁਪਹਿਰ ਦਾ ਰੋਟੀ ਪਾਣੀ ਛਕ ਲਿਆ ਤੇ ਕਿੱਥੇ ਚੱਲੇ ਨੇ ਬਣੇ ਰਹੋ ਬਲੌਗ ਦੇ ਵਿੱਚ, ਜ਼ਰੂਰ ਦੱਸਾਂਗੇ ਤੁਹਾਨੂੰ। ਫਿਲਹਾਲ ਇਹ ਬਾਪ ਧੀ ਉਹ ਚੱਲੇ ਨੇ। ਚਲੋ ਚਲੋ ਚਲੋ। ਅੱਜ ਮੌਸਮ ਐਦਾਂ ਦਾ ਏ, ਧੁੰਦ ਹੈ ਜੀ ਕਿਉਂਕਿ ਦੁਪਹਿਰ ਦਾ ਟਾਈਮ ਹੋ ਗਿਆ, ਧੁੰਦ ਹੈ। ਜਪਜੀ ਬਾਏ। ਡੌਗੀ ਹਜੇ ਦੁਪਹਿਰ ਦੀ ਰੋਟੀ ਖਾ ਕੇ ਨਹੀਂ ਗਿਆ, ਥੋੜਾ ਰੁੱਕ ਕੇ ਆਂਦਾ। ਪਾਣੀ ਬਦਲਿਆ ਸੀ ਰਾਤ, ਮਿੱਟੀ ਪਾਤੀ ਪਾਣੀ 'ਚ ਕਿਸੇ ਨੇ। ਤੇ ਚਲੋ ਬੱਚੇ ਖੇਲਦੇ ਪਾ ਦਿੰਦੇ ਆ ਤੇ ਆਪਾਂ ਚੱਲੀਏ ਬਾਕੀ ਕੰਮ ਕਰਨ। ਜਪਜੀ ਤੋਂ ਬਾਅਦ ਤਾਂ ਬਸ ਚੁੱਪ ਚਾਪਾ ਜੀ ਹੋ ਜਾਂਦਾ, ਮਤਲਬ ਸੰਨਾਟਾ ਜੀ ਹੋ ਜਾਂਦਾ ਕਿਉਂਕਿ ਬੱਚਿਆਂ ਨਾਲ ਹੀ ਘਰ 'ਚ ਰੌਣਕ ਹੈ ਜੀ। ਤੇ ਸਾਡੇ ਲਾਈਟ ਵੀ ਖਰਾਬ ਹੋ ਗਈ ਸੀ, ਤਾਂ ਕਰਕੇ ਨਾ ਦੁਪਹਿਰ ਦਾ ਟਾਈਮ ਪ੍ਰੋਗਰਾਮ ਜਿੱਥੇ ਉਹ ਗਈ ਆ ਉਹ ਦੁਪਹਿਰ ਤੋਂ ਹੀ ਆ। ਤੇ ਚਲੋ ਟੀਵੀ ਨੂੰ ਤਾਂ ਫਿਲਹਾਲ ਬੰਦ ਹੀ ਕਰ ਦਈਏ। ਉਹਦੀ ਰਜ਼ਾਈ ਇੱਥੇ ਪੱਕੀ ਹੋ ਰਹਿੰਦੀ ਹੈ ਜਪਜੀ ਦੀ, ਕਹਿ ਦਿੰਦੇ ਮੇਰੇ ਬੈੱਡਰੂਮ 'ਚ ਕੁਛ ਨਾ ਛੇੜੋ। ਤੇ ਹੁਣ ਆਊਗੀ ਫਿਰ ਦੇਖਦੇ ਆ। ਜਪਜੀ ਗਈ ਸੀ ਜਾਗੋ ਤੇ, ਪਰ ਨਾ ਉੱਥੇ video ਸ਼ੂਟ ਨਹੀਂ ਹੋਈ। sardar ji ਵੈਸੀ video ਬਣਾਉਣ ਤੋਂ ਜੱਕਦੇ ਨੇ, ਕੁਛ ਜਿੱਦਾਂ ਦਾ ਮਾਹੌਲ ਹੁੰਦਾ ਉੱਦਾਂ ਉਹ ਹਿਸਾਬ ਨਾਲ video ਬਣਾਉਣੀ ਚਾਹੀਦੀ ਆ। ਤੇ video ਨਹੀਂ ਬਣੀ, video ਸਾਡੇ ਤੋਂ ਇੰਨੀ ਹੀ ਸ਼ੂਟ ਹੋਈ ਆ। ਤੇ ਫਿਰ ਇਹਦੇ ਕਰਕੇ ਸੋਚਿਆ ਕਿ ਚਲੋ ਠੀਕ ਹੈ, ਜਪਜੀ ਨੂੰ ਚਾਅ ਸੀ ਕਿ ਹਾਂ ਮੇਰਾ vlog ਬਣਾਓ, ਮੈਂ ਜਾਗੋ ਤੇ ਚੱਲੀ ਆ। ਤੇ ਜ਼ਿਆਦਾ ਟਾਈਮ ਰੁਕੀ ਨਹੀਂ ਉੱਥੇ, ਸਿਰਫ ਜ਼ਿਆਦਾ ਤੋਂ ਜ਼ਿਆਦਾ ਅੱਧਾ ਘੰਟਾ ਅੱਧਾ ਘੰਟਾ ਰੁਕੀ। ਕਹਿੰਦੀ ਪਾਪਾ ਘਰ ਚਲੋ, ਮੰਮਾ ਕੋਲ ਚੱਲੀਏ, ਬਸ ਆ ਗਈ। ਕਿਤੇ ਜਾ ਕੇ ਫਾਲਤੂ ਕੁਛ ਨਹੀਂ ਖਾਂਦੀ, ਚੁੱਪਚਾਪ ਗਈ ਚੁੱਪਚਾਪ ਆ ਗਈ। ਬਸ ਇਹਨੂੰ ਇਹ ਹੁੰਦਾ ਕਿ ਹਾਂ ਮੈਂ ਬਾਹਰ ਗੇੜਾ ਲਗਾਏ, ਬਸ ਇਸ ਤੋਂ ਜ਼ਿਆਦਾ ਕੁਛ ਨਹੀਂ। ਤੇ ਮਿਲਦੇ ਆ ਫਿਰ ਤੁਹਾਨੂੰ ਅਗਲੇ ਬਲੌਗ ਦੇ ਵਿੱਚ। Thank you for watching. Like ਕਰੋ, ਸਬਸਕ੍ਰਾਈਬ ਕਰੋ, ਸ਼ੇਅਰ ਕਰਿਓ। Thank you.